ਉੱਥੇ ਕਿਹਦੀ ਚੱਲਦੀ ਹੈ? ਉੱਥੇ ਸਿਰਫ ਕੁਝ ਚਾਪਲੂਸ ਬੰਦਿਆਂ ਦੀ ਚੱਲਦੀ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਇਹ ਬਹੁਤ ਆਵਾਜ਼ ਚੱਕ ਚੁੱਕੀ ਹਾਂ, ਅੱਜ ਉਹਨਾਂ ਬੰਦਿਆਂ ਦੀ ਚੱਲਦੀ ਹੈ ਜਾਂ ਤਾਂ ਉਹ ਦਿੱਲੀ ਦੇ ਬਹੁਤ ਜਿਹੜੇ ਕਲੋਜ਼ ਨੇ, ਉਹਨਾਂ ਦੀ ਚਾਪਲੂਸੀ ਕਰਦੇ ਨੇ, ਉਹਨਾਂ ਦੇ ਪੈਰਾਂ 'ਚ ਡਿੱਗਦੇ ਨੇ, ਪੰਜਾਬੀ ਭਾਸ਼ਾ 'ਚ ਕਹੀਏ ਜੇ ਆਪਾਂ। ਉਹ ਵਲੰਟੀਅਰ ਨੇ, ਉਹ ਜਿਹੜੇ ਚਾਪਲੂਸ ਬੰਦੇ ਉਹ ਸੀ, ਉਹਨਾਂ ਨੂੰ ਫਿਰ ਦਿੱਲੀ ਵਾਲਿਆਂ ਨੇ ਖੁਸ਼ ਹੋ ਕੇ ਚੇਅਰਮੈਨੀਆਂ ਨਾਲ ਨਵਾਜ਼ਤਾ। ਤੇ ਰੀਸੈਂਟਲੀ ਕੀ ਹੋ ਰਿਹਾ, ਤੁਹਾਡੇ ਸਾਹਮਣੇ ਰਾਜ ਸਭਾ ਦੇ ਵਿੱਚ ਦਿੱਲੀ ਵਾਲੇ ਭੇਜਤੇ। ਉੱਥੇ ਜੇ ਕਿਸੇ ਆਮ ਵਰਕਰ ਨੂੰ ਭੇਜਿਆ ਜਾਂਦਾ, ਗਰੀਬ ਘਰ ਤੋਂ ਚੱਕ ਕੇ ਇਹ ਲੈ ਕੇ ਜਾਂਦੇ, ਜਿਸ ਨੇ ਦਰੀਆਂ ਵਿਛਾਈਆਂ ਸੀ, ਜਿਸ ਨੇ ਝੰਡੇ ਚੱਕੇ ਸੀ, ਉਸ ਬੰਦੇ ਨੂੰ ਭੇਜਦੇ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਉੱਥੇ ਕੌਣ ਆ ਜਾਂਦੇ ਨੇ ਜੀ? ਸੰਦੀਪ ਪਾਠਕ ਜੀ, ਰਾਘਵ ਚੱਡਾ ਜੀ, ਸੰਜੀਵ ਅਰੋੜਾ, ਜੋ ਕਿ ਇੱਥੇ ਦਾ ਆਪਾਂ ਨੂੰ ਕੈਂਡੀਡੇਟ ਦਿੱਤਾ ਗਿਆ ਹੈਗਾ ਹੈ ਨਾ ਲੁਧਿਆਣਾ ਤੋਂ। ਸਿੱਧੇ ਸਿੱਧੇ ਇਹਨਾਂ ਨੇ ਕੀ ਕਰਨਾ ਹੈ ਕਿ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਸੀ, ਕੀ ਲੋੜ ਪਈ ਸੀ ਇਹਨਾਂ ਨੂੰ ਉਤਾਰਨ ਦੀ? ਜੇ ਪਹਿਲਾਂ ਤਾਂ ਰਾਈਟ ਗੋਗੀ ਜੀ ਦਾ ਦੀ ਫੈਮਿਲੀ ਦਾ ਬਣਦਾ ਸੀਗਾ, ਉਹਨਾਂ ਨੂੰ ਟਿਕਟ ਦਿੰਦੇ, ਗੋਗੀ ਜੀ ਦੀ ਵਾਈਫ ਨੂੰ ਟਿਕਟ ਦੇਣੀ ਬਣਦੀ ਸੀਗੀ, ਬਟ ਉਹਨਾਂ ਨੂੰ ਵੀ ਪਿੱਛੇ ਦਰਕਿਨਾਰ ਕਰਤਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਪੂਰੀ ਤਰ੍ਹਾਂ ਚੋਣ ਮੈਦਾਨ ਭਖਿਆ ਹੋਇਆ ਔਰ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਕੇ ਚੋਣ ਪ੍ਰਚਾਰ ਕਰ ਰਹੇ ਨੇ, ਵੋਟਰਾਂ ਤੱਕ ਰਾਬਤਾ ਵੀ ਕਰ ਰਹੇ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਕਈ ਦੂਜੀਆਂ ਪਾਰਟੀਆਂ ਦੇ ਆਗੂ ਕਈ ਪਾਰਟੀਆਂ ਦੇ ਵਿੱਚ ਸ਼ਾਮਲ ਹੋਏ ਔਰ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖੁਦ ਪੰਜਾਬ ਦੇ ਮਹਿਲਾ aam aadmi party ਦੀ ਪ੍ਰਧਾਨ ਪ੍ਰੀਤੀ ਅਰੋੜਾ, Preetimalhotra ਨੂੰ ਮਾਫ ਕਰਨਾ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ। ਮੇਰੇ ਨਾਲ Preetimalhotra ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਮੇਰਾ ਸਵਾਲ ਇਹੀ ਹੈ ਕਿ ਕਿਵੇਂ ਲੱਗ ਰਿਹਾ ਜੀ, ਕਿਉਂਕਿ ਤੁਸੀਂ aam aadmi party ਤੋਂ ਨਾਰਾਜ਼ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ, ਕੀ ਕਾਰਨ ਕੀ ਰਿਹਾ? ਮੈਂ ਪਿਛਲੇ ਦਿਨਾਂ ਦੇ ਵਿੱਚ ਤਸਵੀਰਾਂ ਵੀ ਦੇਖੀਆਂ ਪਟਿਆਲਾ ਦੇ ਵਿੱਚ ਤੁਸੀਂ ਧਰਨਾ ਵੀ ਲਾਇਆ, ਕੀ ਰਿਹਾ ਕੀ ਇਸ ਦੇ ਪਿੱਛੇ ਕਾਰਨ? ਔਰ ਦੂਸਰੀ ਗੱਲ ਇਹ ਕਿ ਕਿਵੇਂ ਦੇਖਦੇ ਹੋ ਇਸ ਜਿਮਨੀ ਚੋਣ ਨੂੰ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, PTC News ਦੇਖ ਰਹੇ ਸਾਰੇ ਹੀ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਮੈਂ ਧਰਨਾ ਲਾਉਣ ਤੇ ਮਜਬੂਰ ਹੋ ਗਏ ਸੀ ਅਸੀਂ, ਇੱਕ ਜੂਨ ਨੂੰ ਮੈਂ ਧਰਨਾ ਲਾਇਆ ਸੀ ਆਪਣੇ ਵਰਕਰਾਂ ਦੇ ਹੱਕ ਦੇ ਵਿੱਚ। ਦੋ ਹਜ਼ਾਰ ਗਿਆਰਾਂ ਤੋਂ ਅੰਨਾ ਅੰਦੋਲਨ ਸ਼ੁਰੂ ਹੁੰਦਾ ਹੈ ਤੇ ਸਾਡੇ ਕਈ ਫਾਊਂਡਰ ਮੈਂਬਰਸ ਹੈ ਨਾ, ਕਈ ਜਿਨ੍ਹਾਂ ਨੇ ਵਿਚਾਰਿਆਂ ਨੇ ਪਾਰਟੀ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਪਾਰਟੀ ਦੀ ਇੰਨੀ ਮਦਦ ਕੀਤੀ ਔਰ ਪਾਰਟੀ ਨੇ ਉਹਨਾਂ ਨੂੰ ਨਹੀਂ ਪੁੱਛਿਆ। ਜਦੋਂ ਸਰਕਾਰ ਬਣ ਜਾਂਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਉਹਨਾਂ ਨੂੰ ਹੀ ਦਰਕਿਨਾਰ ਕੀਤਾ ਜਾਂਦਾ ਹੈ। ਤੇ ਉੱਥੇ ਕਿਹਦੀ ਚੱਲਦੀ ਹੈ? ਉੱਥੇ ਸਿਰਫ ਕੁਝ ਚਾਪਲੂਸ ਬੰਦਿਆਂ ਦੀ ਚੱਲਦੀ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਇਹ ਬਹੁਤ ਆਵਾਜ਼ ਚੱਕ ਚੁੱਕੀ ਹਾਂ, ਅੱਜ ਉਹਨਾਂ ਬੰਦਿਆਂ ਦੀ ਚੱਲਦੀ ਹੈ ਜਾਂ ਤਾਂ ਉਹ ਦਿੱਲੀ ਦੇ ਬਹੁਤ ਜਿਹੜੇ ਕਲੋਜ਼ ਨੇ, ਉਹਨਾਂ ਦੀ ਚਾਪਲੂਸੀ ਕਰਦੇ ਨੇ, ਉਹਨਾਂ ਦੇ ਪੈਰਾਂ 'ਚ ਡਿੱਗਦੇ ਨੇ, ਪੰਜਾਬੀ ਭਾਸ਼ਾ 'ਚ ਕਹੀਏ ਜੇ ਆਪਾਂ, ਪੈਰਾਂ 'ਚ ਡਿੱਗਦੇ ਨੇ ਤੇ ਉਹਨਾਂ ਉਹਨਾਂ ਦੀ ਚੱਲਦੀ ਹੈ। ਉਹ ਕੀ ਕਰਦੇ ਨੇ, ਵਰਕਰਾਂ ਦੀ ਨੈਗੇਟਿਵ ਰਿਪੋਰਟਸ ਉੱਤੇ ਭੇਜਦੇ ਨੇ ਔਰ ਵਰਕਰ ਵਿਚਾਰਾ ਉੱਥੇ ਦਾ ਉੱਥੇ ਹੀ ਖੜਾ ਹੈ ਔਰ ਚਾਪਲੂਸ ਅੱਗੇ ਆ ਗਏ। ਇਹ ਉਹ ਚਾਪਲੂਸ ਬੰਦੇ ਨੇ ਜਿਹੜੇ ਇੱਕ ਟਾਈਮ ਦੇ ਵਿੱਚ ਪਾਰਟੀ ਵੀ ਛੱਡ ਗਏ ਸੀ, ਫੇਰ ਆ ਕੇ ਜਦੋਂ ਉਹਨਾਂ ਨੂੰ ਲੱਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ aam aadmi party ਦੀ ਸਰਕਾਰ ਬਣ ਰਹੀ ਹੈ, ਤਾਂ ਆ ਕੇ ਪਹਿਲਾਂ ਆ ਕੇ ਝੰਡੇ ਚੱਕ ਕੇ aam aadmi party ਜ਼ਿੰਦਾਬਾਦ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਨੇ। ਇਹ ਉਹ ਵਰਕਰ ਨੇ, ਉਹ ਵਲੰਟੀਅਰ ਨੇ, ਉਹ ਜਿਹੜੇ ਚਾਪਲੂਸ ਬੰਦੇ ਉਹ ਸੀ। ਉਹਨਾਂ ਨੂੰ ਫਿਰ ਦਿੱਲੀ ਵਾਲਿਆਂ ਨੇ ਖੁਸ਼ ਹੋ ਕੇ ਚੇਅਰਮੈਨੀਆਂ ਨਾਲ ਨਵਾਜ਼ਤਾ। ਤੇ ਰੀਸੈਂਟਲੀ ਕੀ ਹੋ ਰਿਹਾ ਤੁਹਾਡੇ ਸਾਹਮਣੇ, ਰਾਜ ਸਭਾ ਦੇ ਵਿੱਚ ਦਿੱਲੀ ਵਾਲੇ ਭੇਜਤੇ। ਉੱਥੇ ਜੇ ਕਿਸੇ ਆਮ ਵਰਕਰ ਨੂੰ ਭੇਜਿਆ ਜਾਂਦਾ, ਗਰੀਬ ਘਰ ਤੋਂ ਚੱਕ ਕੇ ਇਹ ਲੈ ਕੇ ਜਾਂਦੇ, ਜਿਸ ਨੇ ਦਰੀਆਂ ਵਿਛਾਈਆਂ ਸੀ, ਜਿਸ ਨੇ ਝੰਡੇ ਚੱਕੇ ਸੀ, ਉਸ ਬੰਦੇ ਨੂੰ ਭੇਜਦੇ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਉੱਥੇ ਕੌਣ ਆ ਜਾਂਦੇ ਨੇ ਜੀ? ਸੰਦੀਪ ਪਾਠਕ ਜੀ, ਰਾਘਵ ਚੱਡਾ ਜੀ, ਜਿਹੜੇ ਕਿ ਇੱਕ ਪੈਕੇਜ ਲੈ ਰਹੇ ਹੁੰਦੇ ਨੇ ਤੇ ਉਹ ਰਾਜ ਸਭਾ ਦੇ ਵਿੱਚ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਆ ਹੁਣ ਚੇਅਰਮੈਨੀਆਂ ਦਿੱਤੀਆਂ ਗਈਆਂ ਨੇ, ਦਿੱਲੀ ਵਾਲਿਆਂ ਨੂੰ ਦਿੱਤੀਆਂ ਗਈਆਂ ਨੇ। ਦੀਪਕ ਚੌਹਾਨ ਇੱਕ ਪੇਡ ਵਰਕਰ ਦਿੱਲੀ ਵਾਲਿਆਂ ਦਾ। ਰੀਨਾ ਗੁਪਤਾ ਕੌਣ ਹੈ ਉਹ? ਰੀਨਾ ਗੁਪਤਾ Arvindkejriwal ਜੀ ਦੇ ਕਲੋਜ਼ ਨੇ, ਉਹਨਾਂ ਨੂੰ ਦੇ ਦਿੱਤੀ ਗਈ ਹੈ ਪੋਲਿਊਸ਼ਨ ਬੋਰਡ ਦੀ ਚੇਅਰਮੈਨੀ। ਕੀ ਗੱਲ, ਉੱਥੇ ਸਾਡੇ ਵਰਕਰ ਦਾ ਰਾਈਟ ਨਹੀਂ ਬਣਦਾ? ਸਾਡੇ ਕਿਸੇ ਪੰਜਾਬੀ ਦਾ ਰਾਈਟ ਨਹੀਂ ਬਣਦਾ? ਮੈਂ ਇਹ ਇਸ ਕਰ ਕਰਕੇ ਮੈਂ ਵਰਕਰਾਂ ਦੇ ਹੱਕ ਦੇ ਵਿੱਚ ਧਰਨਾ ਦਿੱਤਾ ਸੀ, ਤੇ ਜਿਸ ਤੋਂ ਬਾਅਦ ਕਿ ਸਾਨੂੰ ਬਹੁਤ ਜ਼ਿਆਦਾ ਧਮਕੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੇ ਉੱਨੀ ਤਰੀਕ ਜੀ ਇਲੈਕਸ਼ਨਾਂ ਜਦੋਂ ਖਤਮ ਹੋ ਜਾਂਦੀਆਂ ਨੇ ਤਾਂ ਫਿਰ ਇਸ ਤੋਂ ਬਾਅਦ ਇਹਨਾਂ ਦੇ ਨਾਲ ਸਾਰੇ ਹਿਸਾਬ ਕਿਤਾਬ ਲਿਆ ਜਾਊਗਾ।
ਨਹੀਂ, ਕਿਵੇਂ ਧਮਕੀਆਂ? ਕੋਈ ਸਬੂਤ ਹੈਗਾ ਤੁਹਾਡੇ ਕੋਲ?
ਆਹ ਦੇਖੋ, ਮੈਂ ਤੁਹਾਨੂੰ ਦਿਖਾਨੀ ਆ, WhatsApp group create ਕੀਤੇ ਜਾ ਰਹੇ ਨੇ। ਮੈਂ WhatsApp groups ਦੇ ਵਿੱਚ ਆ ਚੀਜ਼ਾਂ
ਸੋ ਮੈਂ ਮੈਂ ਪਹਿਲੇ ਆਡੀਓ ਸੁਣਾਦਾ, ਇਹ ਆਡੀਓ ਹੈ ਕਿਹਦੀ?
डिस्ट्रिक्ट इंचार्ज और डिस्ट्रिक्ट सेक्रेटरी ध्यान दें कि कोई भी हमारा अपोजिशन का लीडर जिसने हमारी पार्टी के खिलाफ या हमारे किसी लीडर के खिलाफ कोई भी पोस्ट डाली हो जिसपे सौ से ज्यादा लाइक हो, तो उस पोस्ट का लिंक आपने इस ग्रुप में शेयर करना है।
ਦਿੱਲੀ ਵਾਲਿਆਂ ਦੀ।
Thank you.
ਇਹ ਨਹੀਂ, ਇਹ ਗੱਲ ਕਰਦੇ ਪਏ ਕਿ ਆਡੀਓ ਮੈਸੇਜ ਭੇਜਿਆ?
ਇਹ ਜੀ ਆਡੀਓ, ਇੱਕ ਇਹਨਾਂ ਨੇ ਗਰੁੱਪ ਕ੍ਰੀਏਟ ਕੀਤਾ ਹੈ ਜਿਹਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਜਿਹੜੇ ਜਿਨ੍ਹਾਂ ਨੇ ਧਰਨੇ ਲਾਏ ਸੀ, ਜਿਨ੍ਹਾਂ ਨੇ ਮਤਲਬ ਪਾਰਟੀ ਦੇ ਖਿਲਾਫ ਗਤੀਵਿਧੀਆਂ ਪਾ ਰਹੇ ਨੇ, ਤੇ ਉਹਨਾਂ ਉਹ ਬੰਦਿਆਂ ਦੇ ਸਕਰੀਨਸ਼ਾਟ ਚੱਕ ਕੇ ਤੁਸੀਂ ਇਸ ਗਰੁੱਪ ਦੇ ਵਿੱਚ ਪਾਣੇ ਆ ਤੇ ਬਾਅਦ ਚੋਂ ਇਹ ਕਾਰਵਾਈਆਂ ਕਰਨਗੇ। ਦੇਖੋ, ਇੰਨੇ ਕਿ ਬੇਸ਼ਰਮੀ ਦੇ ਉੱਤੇ ਉਤਰ ਆਏ ਨੇ ਇਹ ਬੰਦੇ ਹੈ। ਅੱਜ ਸੰਜੀਵ ਅਰੋੜਾ, ਜੋ ਕਿ ਇੱਥੇ ਦਾ ਆਪਾਂ ਨੂੰ ਕੈਂਡੀਡੇਟ ਦਿੱਤਾ ਗਿਆ ਹੈਗਾ ਹੈਨਾ ਲੁਧਿਆਣਾ ਤੋਂ, ਸਿੱਧੇ ਸਿੱਧੇ ਇਹਨਾਂ ਨੇ ਕੀ ਕਰਨਾ ਹੈ ਕਿ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਸੀ, ਕੀ ਲੋੜ ਪਈ ਸੀ ਇਹਨਾਂ ਨੂੰ ਉਤਾਰਨ ਦੀ? ਜੇ ਪਹਿਲਾਂ ਤਾਂ ਰਾਈਟ ਗੋਗੀ ਜੀ ਦਾ ਦੀ ਫੈਮਿਲੀ ਦਾ ਬਣਦਾ ਸੀਗਾ, ਉਹਨਾਂ ਨੂੰ ਟਿਕਟ ਦਿੰਦੇ, ਗੋਗੀ ਜੀ ਦੀ ਵਾਈਫ ਨੂੰ ਟਿਕਟ ਦੇਣੀ ਬਣਦੀ ਸੀਗੀ, ਬਟ ਉਹਨਾਂ ਨੂੰ ਵੀ ਪਿੱਛੇ ਦਰਕਿਨਾਰ ਕਰਤਾ। ਕੇਜਰੀਵਾਲ ਸਾਹਿਬ ਉੱਥੋਂ ਦੀ ਦਿੱਲੀ ਤੋਂ ਨਕਾਰਤਾ ਲੋਕਾਂ ਨੇ, ਪੰਜਾਬ ਦੇ ਵਿੱਚ ਆ ਕੇ ਇਹ ਬੈਠ ਗਏ ਨੇ। ਤੇ ਇਹ ਸਾਰੀ ਦਿੱਲੀ ਦੀ ਟੀਮ, ਦਿੱਲੀ ਦੀ ਗੁੰਡਾ ਗ- ਕਹਿੰਦੇ ਗਰੁੱਪ ਹੈ ਨਾ, ਇਹ ਸਾਰੇ ਇੱਥੇ ਆ ਗਏ ਨੇ ਤੇ ਪੰਜਾਬ ਦਾ ਪੈਸਾ ਦਿੱਲੀ ਵੱਲ ਨੂੰ ਕਰਨ ਲਈ ਕੇਜਰੀਵਾਲ ਸਾਹਿਬ ਨੂੰ ਹੁਣ ਇੱਥੇ ਅ, ਪੂਰਾ ਪੰਜਾਬ ਦੇ ਐਮਐਲਏ, ਮੰਤਰੀ ਇੱਥੇ ਬੈਠੇ ਨੇ, ਦਿੱਲੀ ਵਾਲੇ ਸਾਰੇ ਡੇਰਾ ਲਾ ਕੇ ਬੈਠੇ ਨੇ। ਕਾਹਦੇ ਲਈ? ਸੰਜੀਵ ਅਰੋੜਾ ਜਿੱਤ ਕੇ ਐਮਐਲਏ ਬਣਾਈਏ, ਉਸ ਤੋਂ ਬਾਅਦ ਕੇਜਰੀਵਾਲ ਰਾਜ ਸਭਾ ਦੇ ਵਿੱਚ ਭੇਜੀਏ।
ਅੱਛਾ, ਇਹ ਆਡੀਓ ਕਿਹਦੀ ਹੈ? ਇਹ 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 ਆਡੀਓ ਕੀ ਕੋਈ ਨਾਮ?
ਦਿੱਲੀ ਦਿੱਲੀ ਵਾਲਿਆਂ ਦੀ। ਦਿੱਲੀ ਦਿੱਲੀ ਦੇਖੋ ਨਾਮ, ਮੈਨੂੰ ਇਹ ਆਡੀਓ ਆਈ ਹੈ, ਮੈਂ ਕਿ ਮੈਂ ਉਸਦਾ ਉਸ ਪੰਜਾਬੀ ਨਹੀਂ ਹੈ, ਹਿੰਦੀ ਵਾਲੇ ਹੀ ਹੈ।
ਇਹ ਹਿੰਦੀ ਦੇ ਵਿੱਚ ਹੈ, ਕੋਈ ਪੰਜਾਬੀ ਨਹੀਂ ਹੈ।
ਮੈਂ ਤੁਹਾਨੂੰ ਦੱਸ ਤਾਂ ਰਹੀ ਹਾਂ, ਜਿੰਨੀਆਂ ਨੌਕਰੀਆਂ ਮੈਂ ਕਹਿੰਦੀ ਹਾਂ, ਇਹ ਕਹਿੰਦੇ ਨੇ ਨੌਕਰੀਆਂ ਜਿੰਨਾ ਸੀਐਮ ਆਫਿਸ ਦੇ ਵਿੱਚ ਮੀਡੀਆ ਵਾਲੇ ਭਰਤੀ ਹੋਏ ਨੇ, ਦਿੱਲੀ ਵਾਲੇ ਨੇ, ਤਾਂ ਫਿਰ ਆਬਵੀਅਸਲੀ ਇਹ ਦਿੱਲੀ ਵਾਲੇ ਹੀ ਹਿੰਦੀ ਬੋਲ ਰਹੇ ਆ ਤੁਹਾਡੇ ਸਾਹਮਣੇ, ਤਾਂ ਦਿੱਲੀ ਵਾਲਾ ਹੀ। ਹੁਣ ਇਹ ਉੱਨੀ ਤਰੀਕ ਤੋਂ ਬਾਅਦ ਇਹ ਐਕਸ਼ਨ ਲੈਣਗੇ। ਤੇ ਮੈਂ ਤੁਹਾਡੇ ਚੈਨਲ ਥਰੂ ਮੈਂ ਸਰਦਾਰ Sukhbirsinghbadal ਜੀ ਨੂੰ ਵੀ ਇਹੀ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਧਰਨਾ ਲਾਇਆ ਸੀ, ਜਿਨ੍ਹਾਂ ਜਿਹੜੇ ਇਹ ਪੋਸਟਾਂ ਪਾ ਰਹੇ ਨੇ, ਪਲੀਜ਼ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਉਹਨਾਂ ਨੂੰ ਪੂਰੀ ਪ੍ਰੋਟੈਕਸ਼ਨ ਦੇਣੀ ਹੈ।
ਅੱਛਾ ਪ੍ਰੀਤੀ ਜੀ, ਕਿਵੇਂ ਦੇਖਦੇ ਹੋ ਜਿਮਨੀ ਚੋਣ ਨੂੰ ਤੁਸੀਂ? ਵੈਸੇ ਹੁਣੇ ਐਕਸਪਲੇਨ ਕਰ ਹੀ ਦਿੱਤਾ ਕਿ ਸੰਜੀਵ ਅਰੋੜਾ ਨੂੰ ਇਸ ਕਰਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਕਿ Arvindkejriwal ਰਾਜ ਸਭਾ ਮੈਂਬਰ ਜਾਣਾ ਚਾਹੁੰਦੇ ਨੇ। ਵੈਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ, ਇੱਥੇ ਫਾਈਟ ਕਿੱਦਾਂ ਦੀ ਦੇਖਦੇ ਹੋ ਇੱਥੇ ਤੁਸੀਂ?
ਦੇਖੋ, ਬਹੁਤ ਹੀ ਅੱਛੇ ਉਮੀਦਵਾਰ ਨੇ ਪਰ ਪਰਉਪਕਾਰ ਸਿੰਘ ਘੁੰਮਣ ਜੀ, ਜਿਨ੍ਹਾਂ ਦੇ ਬਾਰੇ ਮੈਂ ਬਹੁਤ ਵਧੀਆ ਸੁਣਿਆ ਤੇ ਆਪਣੇ ਐਡਵੋਕੇਟ ਨੇ ਤੇ ਬਹੁਤ ਸੋਸ਼ਲ ਵਰਕ ਕਰ ਰਹੇ ਨੇ। ਮੈਂ ਕਿਉਂਕਿ ਮੈਂ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਸੋਂ ਹੀ ਜੁਆਇਨ ਕੀਤਾ ਹੈ ਹਨਾ, ਤੇ ਮੈਂ ਪਬਲਿਕ ਵਿਊਜ਼ ਲਏ ਨੇ, ਪਬਲਿਕ ਵਿਊਜ਼ ਲਏ ਨੇ ਤੇ ਮੈਂ ਉਹਨਾਂ ਤੋਂ ਪੁੱਛਿਆ ਕਿ ਇਹ ਕਿਸ ਤਰ੍ਹਾਂ ਦੇ ਬੰਦੇ ਨੇ, ਤੇ ਉਹਨਾਂ ਨੇ ਸਾਰਿਆਂ ਨੇ ਇਹਨਾਂ ਨੂੰ ਬਹੁਤ ਹੀ ਵਧੀਆ ਕਿਹਾ ਹੈ। ਦੇਖੋ, ਕੈਂਡੀਡੇਟ ਬਹੁਤ ਵਧੀਆ ਨੇ ਤੇ ਮੈਂ ਲੁਧਿਆਣਾ ਵਾਸੀਆਂ ਨੂੰ ਪਲੀਜ਼ ਇਹ ਕਹੂੰਗੀ ਕਿ ਆਪ ਜੇ ਸੰਜੀਵ ਅਰੋੜਾ ਨੂੰ ਤੁਸੀਂ ਜਿਤਾਉਂਦੇ ਹੋ ਤਾਂ ਕੇਜਰੀਵਾਲ ਨੂੰ ਸਿੱਧੇ ਸਿੱਧੇ ਤੁਸੀਂ ਰਾਜ ਸਭਾ 'ਚ ਭੇਜਦੇ ਹੋ। ਕੇਜਰੀਵਾਲ ਨੂੰ ਸਾਡੇ ਪੰਜਾਬ ਦਾ ਕੁਝ ਨਹੀਂ ਪਤਾ, ਪੰਜਾਬ ਨੂੰ ਕੀ ਕੀ ਚਾਹੀਦਾ, ਕੀ ਕੀ ਲੋੜਾਂ ਨੇ ਪੰਜਾਬ ਦੀਆਂ, ਕੀ ਵਿਕਾਸ ਲਈ ਚਾਹੀਦਾ ਹੈ, ਕਿਉਂਕਿ ਕਈ ਪੰਥਕ ਮਸਲੇ ਨੇ, ਕਈ ਕੁਝ ਨੇ, ਉਹ ਕੋਈ ਪੰਜਾਬੀ ਹੀ ਉਠਾ ਸਕਦਾ ਉੱਥੇ ਰਾਜ ਸਭਾ ਦੇ ਵਿੱਚ, ਨਾ ਕਿ ਕੇਜਰੀਵਾਲ ਉਠਾ ਸਕਦਾ। ਠੀਕ ਹੈ? ਇਹ ਪਰ ਮੈਂ ਤਾਂ ਤੁਹਾਡੇ ਸਾਰੇ ਲੁਧਿਆਣਾ ਵਾਸੀਆਂ ਨੂੰ ਕਹੂੰਗੀ, ਪਰਉਪਕਾਰ ਸਿੰਘ ਘੁੰਮਣ ਜੀ ਨੂੰ ਵੋਟਾਂ ਪਾਓ ਤੇ ਉਹਨਾਂ ਨੂੰ ਜਿਤਾਓ, ਉਹ ਕਿਉਂਕਿ ਆਪਣੇ ਪੰਜਾਬ ਦੇ ਜਿਹੜੇ ਕੰਮ ਨੇ ਨਾ, ਵਿਕਾਸ ਦੇ ਕੰਮ ਨੇ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਕਰਨਗੇ ਜੀ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।